ਕੌਣ ਨਹੀਂ ਚੱਲਦਾ ਬੱਚਾ।
ਫੇਰ ਉਹੀ ਗੱਲ ਕਰਤੀ ਸ਼ੁਰੂ।
ਤੁਸੀਂ ਬੈਠੋਗੇ ਕੋਈ ਨਹੀਂ, ਚੱਲੋ।
ਬੇਟੇ ਦੀ ਗੱਲ।
ਜਦ ਮੈਂ ਗੱਲ ਹੀ ਕਰਨੀ ਇੱਥੇ ਕਾਹਦਾ ਫਾਇਦਾ ਰੌਲਾ ਪਾਣਾ?
ਇਹ ਤਾਂ ਨਜਾਇਜ਼ ਤੁਸੀਂ ਕਰਦੇ ਪਏ ਆ। ਕੁੜੀਆਂ ਦਾ ਸਕੂਲ ਇਹ ਥੋੜੀ ਵੀ ਮੁੰਡਾ ਕੰਮ ਕਰਦਾ ਪਿਆ ਆਪਣੀ ਦੁਕਾਨ ਤੋਂ।
ਬੇਟਾ, ਇਹ ਨਹਿਰੂ ਕੁਆਟਰ ਸਕੂਲ ਦੇ ਬਾਹਰ ਨਾਕਾ ਲਾਇਆ ਤੇ ਨਾ
ਮੁੰਡਾ ਕੰਮ ਕਰਦਾ, ਪਤਾ ਨਹੀਂ ਮੁੰਡਿਆਂ ਦਾ ਇਹਨਾਂ ਦਾ ਨਿਕਲਣਾ ਵੀ ਬੰਦ ਆ।
ਸਰ, ਓਕੇ ਹੋ ਗਈ ਆ ਹੁਣ ਕਾਹਦਾ ਰੌਲਾ ਓਏ ਯਾਰ?
ਇਹ ਡਿਊਟੀ ਅਫਸਰ ਭੇਜੋ ਉੱਥੇ ਆ ਵਾਲਾ, ਇੱਕ ਲੇਡੀਜ਼ ਆ ਤੇ ਉਹਦਾ ਬੇਟਾ ਆ, ਉਹਦਾ ਇਸ਼ੂ ਜ਼ਿਆਦਾ ਕ੍ਰੀਏਟ ਕਰ।
ਉਹ ਵਰਕਰ ਆ। ਕੋਈ ਨਹੀਂ ਇਸ਼ੂ ਕਰਦੇ ਪਏ।
ਸਰ, ਮੈਂ ਡੀਸੀ ਦਫ਼ਤਰ ਹੀ ਚੱਲਾ, ਆਜੋ, ਉੱਥੇ ਹੀ ਆਜੋ, ਆਜੋ ਉੱਥੇ ਹੀ ਚੱਲ ਜਾਂਦੇ ਅਸੀਂ।
ਹਾਂ, ਅਸੀਂ ਕੋਈ ਨਹੀਂ ਕ੍ਰੀਏਟ ਕਰਦੇ ਪਏ, ਕ੍ਰੀਏਟ ਤੁਸੀਂ ਕਰਦੇ ਪਏ ਹੋ।
ਡੀਸੀ ਦਫ਼ਤਰ ਆਜੋ ਤੁਸੀਂ, ਆਜੋ ਯਾਰ। ਮੰਮੀ, ਚੱਲੋ ਤੁਸੀਂ, ਆਜੋ, ਡੀਸੀ ਦਫ਼ਤਰ ਆਜੋ, ਕੋਈ ਗੱਲ ਨਹੀਂ, ਡੀਸੀ ਦਫ਼ਤਰ ਆਣਾ।
ਹਾਂ, ਮੈਂ ਤਾਂ ਕਹਿੰਦਾ ਅਫਸਰ ਆਵੇ
ਇੱਥੇ ਖੜੋ ਨਾ।
ਇਦਾਂ ਨਹੀਂ, ਇਦਾਂ ਨਹੀਂ, ਆ ਜਾਓ।
ਕਿਉਂ ਏਦਾਂ? ਕਿਵੇਂ ਕੋਈ ਜ਼ਬਰਦਸਤੀ ਆ?
ਰੁਕ ਜਾਓ ਮੈਡਮ ਜੀ।
ਰੁਕੋ ਫਿਰ, ਕੋਈ ਗੱਲ ਨਹੀਂ।
2 ਮਿੰਟ, ਇਹ ਕੋਈ ਜ਼ਬਰਦਸਤੀ ਆ?
ਤੂੰ ਡਿਊਟੀ ਤੇ ਸੀਗੇ ਫੋਨ
ਇਹ ਤੁਹਾਡੀ ਪ੍ਰਧਾਨ, ਮੈਂ ਤੁਹਾਡੀ ਮੈਂ ਜ਼ਬਰਦਸਤੀ ਕਰਨੀ। ਮੈਂ ਵੀ ਜਲੰਧਰ ਦੀ, ਮੈਂ ਵੀ ਇੱਧਰ ਗੱਲ ਸੁਣ 2 ਮਿੰਟ।
ਉਹ ਚੁੱਪ ਯਾਰ, ਉਹ ਕਿਹੜੀ ਗੱਲ, ਚੁੱਪ
ਨਹੀਂ, ਤੁਸੀਂ ਇਹ ਕੋਈ ਜ਼ਬਰਦਸਤੀ ਆ?
ਹੁਣ ਕਰ 2 ਮਿੰਟ ਦੇਖ ਲੈਣੇ।
ਮੈਂ ਵੀ ਜਲੰਧਰ ਦੀ ਮੌਜੂਦ, ਮੈਂ ਵੀ ਜਲੰਧਰ ਦੀ ਮੌਜੂਦਾ ਪ੍ਰਧਾਨ ਆ, ਠੀਕ ਆ?
ਕਰ ਲੈਣ, ਕਰ ਲੈਣ, ਕਰ ਲੈਣ ਯਾਰ, ਕਰ ਲੈਣ ਜੋ ਕਰਨੇ।
ਮੈਂ ਵੀ ਪ੍ਰਧਾਨ ਆ,
ਪ੍ਰਧਾਨ ਦੇ ਤਾਂ ਮੁੜ ਵੇਖ
ਤੁਸੀਂ ਕਰ ਲਓ ਜੋ ਕਰਨਾ,
ਮੌਜੂਦਾ ਆ,
ਤੂੰ ਨਾ ਵਿਘਨ ਪਾਓਗੇ ਤੁਸੀਂ।
ਕਰ ਲਓ ਜਿਹੜੀ ਵਿਕਟ ਪਈ।
ਮੌਜੂਦਾ। ਤੁਸੀਂ ਗੱਲ ਹੀ ਵਿਗੜ ਪਾਉਂਦੇ ਪਏ।
ਤੁਸੀਂ ਪ੍ਰਧਾਨ ਹੋ, ਤੁਸੀਂ ਪੁਲਿਸ ਨਾਲ ਐਵੇਂ ਬਿਹੇਵ ਕਰੋਗੇ?
ਹਾਂ, ਨਹੀਂ, ਜੇ ਪੁਲਿਸ ਵਾਲੇ ਜ਼ਬਰਦਸਤੀ ਮੇਰੇ ਬੱਚਿਆਂ ਨਾਲ ਕਰਨਗੇ ਤੇ ਮੈਂ ਕਰਾਂਗੀ।
ਅਸੀਂ ਔਨ ਡਿਊਟੀ ਖੜੇ ਆ। ਤੁਹਾਨੂੰ ਤੁਹਾਨੂੰ ਹੁਣ ਤੱਕ ਸਾਰੀ ਵੀਡੀਓਗ੍ਰਾਫੀ ਆ, ਤੁਹਾਨੂੰ ਕਿਸੇ ਨੇ ਮਾੜਾ ਚੰਗਾ ਬੋਲਿਆ?
ਹਾਂ, ਜੇ ਮੈਂ ਬੱਚਿਆਂ ਨੂੰ, ਜੇ ਤੁਸੀਂ ਮੇਰੇ ਬੱਚਿਆਂ ਨਾਲ ਕਰੋਗੇ, ਮੈਂ ਕਰਾਂਗੀ।
ਮੈਨੂੰ ਪਤਾ ਉਹ
ਜਾ
ਕਰਦੇ ਆ ਭਾਈ, ਮੈਂ ਕਹਿਣ ਤਾਂ ਡਿਆ ਜਾਣ ਦੇ।
ਕੋਈ ਗੱਲ ਨਹੀਂ।
ਤੁਸੀਂ ਬੈਠੋ ਯਾਰ, ਜਾਓ। ਮਗਾ ਮਗਾ ਯਾਰ, ਮੈਂ ਕਹਿੰਦਾ ਪਿਆ ਜਾਂ ਚਲਾਨ ਹੀ
ਜਿਹੜਾ
ਜਦੋਂ ਪੁਲਿਸ ਤੁਹਾਡੇ ਨਾਲ ਕੋਆਪਰੇਟ ਕਰ ਰਹੀ, ਤੁਸੀਂ ਕਿਉਂ
ਹੋ ਗਿਆ।
ਸਰ, ਅਸੀਂ ਇਹੀ ਕਿਹਾ, ਤੁਸੀਂ ਅੱਗੋਂ ਕਹਿੰਦੇ ਇਹਨਾਂ ਦੇ ਹਾਲ ਦੇਖ ਲਓ।
ਮਾੜਾ ਬੋਲਦੇ? ਹੁਣ ਤੂੰ ਤੁਸੀਂ ਜਾ ਕੇ ਤੂੰ ਤੂੰ ਕਰੀ ਜਾਂਦਾ ਯਾਰ।
ਮੈਂ ਉਦੋਂ ਤੁਸੀਂ ਨਹੀਂ ਬੋਲੇ।
ਮੈਂ ਯਾਰ ਛੱਡ ਯਾਰ, ਕੋਈ ਬੋਲੇ।
ਆ ਸਾਰੇ ਪੱਤਰਕਾਰ ਖੜੇ, ਪੁੱਛ ਲੈ ਯਾਰ।
ਸਾਰੇ ਖੜੇ ਆ, ਰਿਕਾਰਡਿੰਗ ਹੈਗੀ ਆ,
ਸਾਰਾ ਕੁਝ ਰਿਕਾਰਡ ਆ,
ਆ ਹੈਗੀ ਆ, ਕੋਈ ਗੱਲ ਨਹੀਂ।
ਸਾਰਾ ਕੁਝ ਰਿਕਾਰਡ ਹੈ ਨਾ।
ਮਾਰਕੀਟ ਦੇ ਵਿੱਚ ਬੱਚਿਆਂ ਨੂੰ ਨਹੀਂ ਕੰਮ ਕਰਨ ਦੇਗਾ।
ਔਨ ਰਿਕਾਰਡ ਆ, ਰਿਕਾਰਡ ਰੱਖੀ ਯਾਰ ਜ਼ਰਾ।
ਆਪਣੀ ਮਾਰਕੀਟ ਦੇ ਵਿੱਚ ਬੱਚਾ ਕੰਮ ਨਹੀਂ ਕਰ ਸਕਦਾ ਤੁਹਾਡੇ ਸਕੂਲ ਦਾ ਕਰਕੇ।
ਸਰ, ਭੇਜਿਓ ਡਿਊਟੀ ਅਫਸਰ ਪਲੀਜ਼। ਜਲਦੀ ਜਲਦੀ ਭੇਜਿਓ, ਜਲਦੀ ਜਲਦੀ ਭੇਜਿਓ ਤੇ ਹੋਰ ਮੁਲਾਜ਼ਮ ਹੈਗਾ, ਹੋਰ ਭੇਜ ਦਿਓ।
ਹਾਂਜੀ ਪ੍ਰਧਾਨ ਜੀ, ਸਲਾਮ।
ਤਿੰਨ ਨੰਬਰ ਆਈ ਹੈ ਨਾ।
ਹਾਂਜੀ,
ਕਹਿ ਤਾਂ ਮੈਂ ਕਹਿ ਤਾਂ ਸਾਗਰ ਕਰਦਾ ਰੁਕੀ ਤੈਨੂੰ ਮੈਂ। ਬ੍ਰਦਰ, ਵੀਡੀਓ ਸ਼ੇਅਰ ਕਰ ਦਿਓ ਮੇਰੇ ਨਾਲ, ਠੀਕ ਹੈ?
ਦਿੱਤੀ ਆ ਵਿੰਡੋ, ਮੈਂ ਹੈਗੀ ਆ, ਤੁਸੀਂ ਐਵੇਂ ਵੱਖਰੇ ਵੱਖਰੇ।
ਮੈਡਮ, ਮੇਰੀ ਗੱਲ, ਸਲੈਂਸਰ ਪਟਾਕਿਆਂ ਵਾਲਾ ਅਸੀਂ ਤਾਂ ਨਹੀਂ ਪਾਇਆ।
ਸਰ, ਡੀਲਰ ਨੇ ਪਾ ਕੇ ਦਿੱਤਾ ਨਾ।
ਸਰ, ਉਹ ਬੈਨ ਫਿਰ ਚੇਂਜ ਕਿੰਨੇ ਕਰਾਉਣਾ ਜੀ?
ਤੇ ਸਰ, ਜਦ ਸ਼ਾਪ ਦਾ ਦੇਖੋ, ਸਵੇਰੇ 9 ਵਜੇ, ਸਵੇਰੇ 9 ਵਜੇ ਤੋਂ ਲੈ ਕੇ 9 ਵਜੇ ਤੱਕ ਦੁਕਾਨ ਹੁੰਦਾ ਅਗਲਾ, ਠੀਕ ਹੈ ਕਿ ਨਹੀਂ?
ਕੋਈ ਨਹੀਂ ਇਸ਼ੂ, ਤੁਸੀਂ ਨਾ ਪਬਲਿਕ ਪਲੇਸ, ਤੁਸੀਂ ਪਬਲਿਕ ਪਲੇਸ ਤੇ ਇਸ਼ੂ ਨਾ ਕ੍ਰੀਏਟ ਕਰੋ, ਠੀਕ ਆ? ਤੁਸੀਂ ਅਸੀਂ ਆਪਣੀ ਡਿਊਟੀ ਕਰ ਰਹੇ ਹਾਂ, ਠੀਕ ਹੈ?
ਸਰ, ਜੇ ਬੋਲਣ ਦੇ ਵੀ ਮਾਂ ਪੁੱਤ, ਕੀ ਮਾਂ ਪੁੱਤ?
ਲੈ ਜਾਣਾ, ਪਿਆਰ ਨਾਲ ਬੋਲੋ।
ਨਹੀਂ, ਇਹ ਤਾਂ ਕਹਿੰਦੇ ਮਾਂ ਪੁੱਤ, ਮਾਂ ਪੁੱਤ।
ਤੁਹਾਡੇ ਨਾਲ ਅਸੀਂ ਪਿਆਰ ਨਾਲ ਡੀਲ ਕਰ ਰਹੇ ਹਾਂ, ਪਿਆਰ ਨਾਲ ਬੋਲੋ, ਕੋਈ ਗੱਲ ਨਹੀਂ।
ਠੀਕ ਆ ਸਰ, ਕੋਈ ਚੱਕਰ ਨਹੀਂ। ਤੁਸੀਂ ਚਲਾਨ ਕਰਤਾ ਵਾ, ਹੁਣ ਕਾਹਦੀ ਬਹਿਸ ਭਸਈਆ ਕਰਨੀ?
ਚਲੋ ਫਿਰ ਉਹੀ ਗੱਲ ਤੁਹਾਨੂੰ ਮੈਂ ਕਹਿਣਾ, ਕਿਉਂ ਫਿਰ ਬੈਠਣਾ ਯਾਰ?
ਉਹੀ ਮੈਂ ਚੱਲਾਂ ਵਾਂ ਫਿਰ।
ਤੁਹਾਡਾ ਮੋਡੀਫਾਈਡ ਸਲੈਂਸਰ ਠੀਕ ਹੈ, ਚਲਾਨ ਕਰਤਾ ਵਾ, ਆਪਾਂ ਹੋਰ ਕੀ ਕੀਤਾ?
ਤੇ ਸਰ, ਮੈਂ ਜਦ ਮੇਰੀ ਗੱਲ, ਤੁਹਾਡੀ ਡਿਊਟੀ, ਤੁਸੀਂ ਸੀਨੀਅਰ ਹੋ, ਠੀਕ ਆ?
ਤੁਹਾਡੀ ਡਿਊਟੀ ਹੈ ਬ੍ਰਦਰ। ਹਾਂਜੀ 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 ਹਾਂਜੀ।
ਤੁਹਾਨੂੰ ਜਦ ਮੈਂ ਲਾਇਸੈਂਸ ਦੇ ਰਿਹਾ ਵਾਂ, ਤੁਹਾਨੂੰ ਮੈਂ ਆਰਸੀ ਦਿਖਾ,
ਕਿਹਨੂੰ ਦਿੱਤਾ ਲਾਇਸੈਂਸ? ਮੈਨੂੰ ਦਿੱਤਾ
ਤੁਹਾਨੂੰ ਦਿੰਨਾ ਵੇ,
ਮੈਂ ਫੋਰ ਵੀਲਰ ਦਾ, ਇੱਕ ਮਿੰਟ, ਇੱਕ ਮਿੰਟ, ਉਹ ਇੱਕ
ਯਾਰ? ਇੱਕ ਮਿੰਟ,
ਤੁਹਾਨੂੰ ਦਿੰਦਾ ਤਾਂ ਪਿਆ ਉਹ।
ਮਿੰਟ ਚੁੱਪ। ਤੁਹਾਨੂੰ ਮੈਂ ਲਾਇਸੈਂਸ ਦਿੰਦਾ, ਇੱਕ ਮਿੰਟ, ਆਹ ਦੇਖੋ ਮੈਨੂੰ ਮੇਰੀ ਗੱਲ, ਮੇਰੇ ਕੋਲ ਲਾਇਸੈਂਸ ਕਿਸੇ ਨੇ ਪੁੱਛਿਆ?
ਉਹਨੂੰ ਪਹਿਲੇ ਪਹਿਲੇ ਪੁੱਛਿਆ, ਤੁਹਾਡੇ ਕੋਲ ਵੀਡੀਓਗ੍ਰਾਫੀ ਹੈਗੀ ਨਾ? ਦਿਖਾ ਦਿਓ ਇਹਨਾਂ ਨੂੰ ਸਾਰੀ ਵੀਡੀਓਗ੍ਰਾਫੀ। ਕਹਿੰਦੇ ਤੁਹਾਡੇ ਕੋਲ ਲਾਇਸੈਂਸ
ਠੀਕ ਹੈ ਨੇ ਹਾਰਡ ਕਾਪੀ ਚਾਹੀਦੀ, ਹਾਰਡ ਕਾਪੀ ਮੰਗਾਈ ਹੈ ਤੇ ਹੁਣ ਕਹਿੰਦੇ ਚਲਾਨ ਹੀ ਕਰ।
ਆਹ ਦੇਖੋ,
ਇੱਕ ਮਿੰਟ, ਹੈਗੀ ਤੇ ਮੰਗਾਈ ਤੇ ਕਿੰਨਾ ਫਰਕ ਆ?
ਤੇ ਸਰ, ਤੁਸੀਂ ਲੈ ਕੇ ਕਰੋਗੇ ਚਲਾਨ, ਏਦਾਂ ਥੋੜੀ ਕਰ
ਹੁਣ ਮੰਗਾਈ ਆ, ਬੰਦ ਹੋਣ ਤੋਂ ਬਾਅਦ ਮੰਗਾਈ ਇਹਨਾਂ
ਹੁਣ
ਦੂੰਗੇ।
ਨੇ।
ਮੇਰੀ ਜੇਬ 'ਚ ਨਹੀਂ ਹੈਗੀ।
ਤੁਸੀਂ ਹਾਰਡ ਕਾਪੀ ਫੜ ਕੇ ਚਲਾਨ ਕਰੋਗੇ?
ਤੁਸੀਂ ਬੰਦ ਹੋਣ ਤੋਂ ਬਾਅਦ, ਬੰਦ ਹੋਣ ਤੋਂ ਬਾਅਦ ਵਿਖਾ ਰਹੇ ਹੋ ਵੀਰੇ।
ਮੇਰੀ ਗੱਲ ਸੁਣੋ, ਮੈਂ ਸਰ ਨੂੰ ਪਤਾ ਕੀ ਕਿਹਾ ਜਿੰਨਾਂ ਨੇ ਚਲਾਨ, ਮੇਰੀ ਗੱਲ ਸੁਣੋ, ਜਿਹਨੂੰ ਮੈਂ ਸਰ ਨੂੰ ਕਿਹਾ ਨਾ, ਮੈਂ ਕਿਹਾ ਸਰ, ਮੈਂ ਫੋਰ ਵੀਲਰ ਗੱਡੀ ਚਲਾਉਣਾ ਵਾ, ਮੈਂ ਲਾਇਸੈਂਸ ਸ਼ੋਅ ਕਰ ਰਿਹਾ ਵਾਂ।
ਆਨ ਚਲੋ ਵੀਰੇ, ਤੁਹਾਡਾ ਚਲਾਨ ਹੋ ਗਿਆ, ਠੀਕ ਹੈ? ਤੁਸੀਂ ਭੁਗਤ, ਲਾਇਸੈਂਸ ਉੱਥੇ ਭੁਗਤ ਲਓ ਤੁਸੀਂ।
ਮੈਂ ਹੁਣੀ ਕਢਾ ਕੇ ਲਿਆ ਰਿਹਾ ਤੁਹਾਡੇ ਇੱਥੇ ਹੀ ਆਉਂਗਾ ਮੈਂ ਫੇਰ।
ਹਾਂ, ਕਢਾ ਲਓ, ਕਢਾ ਲਓ, ਫਿਰ ਬੈਸਣ ਦਾ ਕੀ ਫਾਇਦਾ ਫਿਰ?
ਮੈਂ ਇੱਥੇ ਹੀ ਜਾਊਂਗਾ ਫੇਰ।
ਜਾਓ ਜਾਓ, ਕੋਈ ਗੱਲ ਨਹੀਂ।
ਹਾਂਜੀ ਮੈਮ, ਕੀ ਮਾਮਲਾ ਸੀਗਾ ਜੋ ਲੇਡੀ ਅੱਜ ਬਹਿਸਬਾਜ਼ੀ ਕਰ ਰਹੀ ਸੀ ਤੁਹਾਡੇ ਨਾਲ?
ਮਾਮਲਾ ਭਾਜੀ ਇਹੀ ਵੀ ਉਹ ਰੋਕੇ ਉਹਨਾਂ ਦੇ ਬੇਟੇ ਨੂੰ, ਉਹਨਾਂ ਕੋਲ ਹੈਲਮਟ ਕੁਛ ਵੀ ਨਹੀਂ, ਨਾ ਤਾਂ ਹੈਲਮਟ ਪਾਇਆ ਸੀ ਨਾ ਡਾਕੂਮੈਂਟ ਕੁਛ ਵੀ ਨਹੀਂ। ਤਾਂ ਉਹਨਾਂ ਨੇ ਮਤਲਬ ਕਿ ਬੰਦ ਕੀਤਾ, ਉਹਨਾਂ ਨੇ ਡਾਕੂਮੈਂਟ ਕੁਛ ਵੀ ਨਹੀਂ ਦਿਖਾਏ ਤਾਂ ਲੇਡੀ ਤਾਂ ਕੁੜੀਆਂ ਦੇ ਸਕੂਲ ਛੁੱਟੀ ਹੋਈ ਉਹਨਾਂ ਨੂੰ, ਛੁੱਟੀ ਟਾਈਮ ਆ ਕੇ ਥੋੜਾ ਤੰਗ ਪਰੇਸ਼ਾਨ ਵੀ ਕਰਦੇ ਆ, ਤੇ ਇਸ ਗੱਲ ਤੋਂ ਵੀ ਰੋਕਿਆ ਉਹਨਾਂ ਨੂੰ ਤੇ ਉਹਨਾਂ ਨੇ ਬੁਲਟ ਪਟਾਕੇ ਮਾਰੇ।
ਹੂੰ, ਅੱਛਾ, ਕੀ ਕਹਿੰਦੀ ਕੀ ਸੀਗੀ ਮਹਿਲਾ?
ਬੋਲੋ।
ਫਿਰ ਉਹ ਕਹਿੰਦੇ ਵੀ ਮੈਂ ਮਤਲਬ ਕਿ ਥੋੜਾ ਤੁਹਾਨੂੰ ਪਤਾ ਹੀ ਪੋਲੀਟਿਕਸ ਪ੍ਰੈਸ਼ਰ ਪਾਉਂਦੇ ਹੁੰਦੇ ਆ, ਜੇ ਪੁਲਿਸ ਚੰਗਾ ਕਰੇ ਤਾਂ ਵੀ, ਮਾੜਾ ਕਰੇ ਤਾਂ ਵੀ।
ਹੂੰ। ਹੂੰ, ਅੱਛਾ।
ਤਾਂ ਪਬਲਿਕ ਸਾਡਾ ਸਾਥ ਨਹੀਂ ਦਿੰਦੀ, ਜੇਕਰ ਸਾਥ ਦੇਵੇ ਤੇ ਵੱਧ ਤੋਂ ਵੱਧ ਹਾਦਸੇ ਰੋਕੇ ਜਾ ਸਕਦੇ।
ਹਾਂ।
ਸਾਡਾ ਮਤਲਬ ਇਹੀ ਹੈ ਵੀ ਅਵੇਅਰ ਕਰਨਾ ਵੀ ਆਪਣੇ ਬੱਚਿਆਂ ਨੂੰ ਸਮਝਾਓ, ਇੱਕ ਤਾਂ ਚਲਾਨ ਆਨਲਾਈਨ ਹੋ ਚੁੱਕਿਆ।
ਹੂੰ।
ਮੈਮ, ਲੜਕੇ ਵੀ ਲੱਗੇ ਸੀ ਜਿਹੜੇ ਦੋ ਨਾਲ।
ਹਾਂਜੀ।
ਅੱਛਾ, ਇਹ ਕੁੜੀਆਂ ਦਾ ਸਕੂਲ ਹੈ, ਕੁੜੀਆਂ ਦੇ ਸਕੂਲ ਦੇ ਵਿੱਚ ਕੋਲ ਮਤਲਬ ਹੁੱਲੜਬਾਜ਼ੀ ਕਰ ਰਹੇ ਸੀਗੇ?
ਛੁੱਟੀ ਟਾਈਮ, ਹਾਂਜੀ, ਛੁੱਟੀ ਟਾਈਮ ਹੁੱਲੜਬਾਜ਼ੀ ਕਰਦੇ ਆ ਕੇ, ਜਿਹੜਾ ਕਿ ਅਲਾਊਡ ਨਹੀਂ ਹੈ, ਇਹਦੇ ਕਰਕੇ ਸਖਤਾਈ ਚੱਲਦੀ ਹੈ।
ਅੱਛਾ, ਤਾਂ ਤੁਸੀਂ ਹੂੰ, ਠੀਕ।
ਕਿਉਂਕਿ ਬੱਚਿਆਂ ਦਾ ਫਿਰ ਸਕੂਲੋਂ ਬਾਹਰ ਨਿਕਲਣਾ ਥੋੜਾ ਔਖਾ, ਉਹਨਾਂ ਦੇ ਮਾਪੇ ਜਿਹੜੇ ਉਹ ਥੋੜਾ ਸ਼ਿਕਾਇਤ ਕਰਦੇ ਆ, ਕੰਪਲੇਂਟ ਆਉਂਦੀਆਂ ਸਾਨੂੰ ਬਾਰ-ਬਾਰ ਕਿ ਜਦੋਂ ਬੱਚੀਆਂ ਬਾਹਰ ਆਉਂਦੀਆਂ ਹੁੱਲੜਬਾਜ਼ੀ ਕਰਦੇ ਆ ਤੇ ਬੱਚੇ ਫਿਰ ਸਕੂਲ ਤੋਂ ਨਿਕਲਦੇ, ਮਤਲਬ ਜੇਕਰ ਅਸੀਂ ਰੋਕਾਂਗੇ ਨਹੀਂ ਤੇ ਘਰਾਂ ਤੋਂ ਨਿਕਲ ਕੇ ਪੜ੍ਹਨ ਕਿਵੇਂ ਆਉਣਗੇ?
ਹੂੰ, ਕੀ ਕਾਰਵਾਈ ਕੀ ਕੀਤੀ ਗਈ ਉਹਨਾਂ?
ਸਰਵਿਸ ਸਰ ਇਹ ਫਿਲਹਾਲ ਤਾਂ ਬੁਲਟ ਬੰਦ ਕੀਤਾ ਗਿਆ ਉਹਨਾਂ ਦਾ, ਅੱਗੇ ਦੇਖਦੇ ਹਾਂ।
ਹੂੰ। ਠੀਕ।